ਮਿੱਤਰੋ, ਨੁਕਰਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ ਮੈਂ, ਬਹੁਤ ਹੀ ਚੰਗਾ ਤੇ ਸੋਹਣਾ ਘੋੜਾ ਦੋਸਤੋ। ਜਿਹੜਾ ਘੋੜਾ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਇਹ ਫੋਰ ਸੇਲ ਆ। ਬਹੁਤ ਮਿੱਤਰ ਪਿਆਰੇ ਚੰਗੀ ਬਲੱਡ ਲਾਈਨ ਦਾ, ਚੰਗੇ ਘੋੜੇ ਦਾ ਬੱਚਾ ਭਾਲ ਰਹੇ ਨੇ ਵੀ ਆਪਣੇ ਘਰੇ ਸਾਹਣ ਤਿਆਰ ਕਰਨ ਵਾਸਤੇ, ਤਾਂ ਉਹਨਾਂ ਵਾਸਤੇ ਆਪਾਂ ਇਹ ਘੋੜਾ ਲੈ ਕੇ ਆਏ ਆ। ਨੁਕਰਾ ਸਪੌਟਲੈਸ ਆ, ਬਹੁਤ ਹੀ ਚੰਗੀ ਬਲੱਡ ਲਾਈਨ ਦਾ ਵਛੇਰਾ ਦੋਸਤੋ। ਇਹ ਘੋੜਾ ਤਾਂ ਕਹਿੰਦੇ ਆ ਕਿਉਂ ਦੇਖਣ ਨੂੰ ਬਣਤਰਾਂ ਬੁਣਤਰਾਂ ਨੂੰ ਚੰਗਾ, ਵੈਸੇ ਇਹ ਵਛੇਰਾ ਹੀ ਆ, ਢਾਈ ਸਾਲ ਦਾ, ਦੋ ਦੰਦ ਦਾ ਦੋਸਤੋ ਵਛੇਰਾ ਇਹ, ਤੇ ਬਹੁਤ ਹੀ ਚੰਗਾ ਵਛੇਰਾ। ਜੇ ਕੋਈ ਮਿੱਤਰ ਪਿਆਰਾ ਘਰੇ ਤਿਆਰ ਕਰਨਾ ਚਾਹੁੰਦਾ ਵਛੇਰਾ, ਜੇ ਖਰੀਦਣ ਦੀ ਭਾਲ ਵਿੱਚ ਆ ਵਛੇਰੇ ਦੀ ਚ, ਨੁਕਰੇ ਦੀ ਚ, ਤਾਂ ਆਪਾਂ ਤੁਹਾਨੂੰ ਇਹਦੀ ਸਾਰੀ ਡਿਟੇਲ ਵੀਡੀਓ 'ਚ ਦੱਸਾਂਗੇ। ਐਂਡ ਤੱਕ ਵੀਡੀਓ 'ਚ ਬਣੇ ਰਹੋ ਤੇ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਤੇ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਗੱਲ ਕਰਦੇ ਹਾਂ ਇਸ ਵਛੇਰੇ ਦੀ। ਕੰਨ ਕਨੌਤੀ ਦਾ ਬਹੁਤ ਚੰਗਾ, ਬਹੁਤ ਸੋਹਣਾ ਛੋਟਾ ਕੰਨ ਲੱਗਿਆ ਹੋਇਆ, ਕੁੰਡੀ ਵਾਲਾ ਕੰਨ ਆ ਦੋਸਤੋ, ਬਹੁਤ ਚੰਗਾ। ਮੂੰਹ ਦਾ, ਪਿੱਠ ਪੁੜੇ ਦਾ, ਸਾਰੇ ਪਾਸੋਂ ਐਨ ਸਾਫ ਸੁਥਰਾ ਵਛੇਰਾ ਗਾ, ਸਪੌਟਲੈਸ ਵਛੇਰਾ ਦੋਸਤੋ ਇਹ, ਤੇ ਕੋਈ ਵੀ ਸਿਵਕਾ ਨਹੀਂ ਹੈਗਾ। ਦੋ ਦੰਦ ਹੈਗਾ, ਯਾਨੀ ਕਿ ਢਾਈ ਕੁ ਸਾਲ ਦਾ ਇਹ ਹੈਗਾ। ਤੇ ਬੱਚਾ ਇਹ ਦੋਸਤੋ ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਗਾ, ਤੇ ਬਹੁਤ ਸਾਫ ਸੁਥਰਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਫੋਟੋ, ਪਿੱਠ ਪੁੜੇ ਤੋਂ ਸਾਰੇ ਪਾਸੋਂ ਐਨ, ਧੌਣ ਵਗੈਰਾ ਦਾ, ਕੰਨ ਕਨੌਤੀ ਦਾ, ਸਾਰੇ ਪਾਸਿਓਂ, ਪੈਰਾਂ ਦਾ, ਹੱਡਾਂ ਪੈਰਾਂ ਦਾ ਐਨ ਓਕੇ ਆ ਦੋਸਤੋ। ਵਛੇਰਾ ਸਾਫ ਸੁਥਰਾ ਵਛੇਰਾ, ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਗਾ। ਮਾਂ ਵੀ ਇਹਦੀ ਚੰਗੀ ਆ ਦੋਸਤੋ। ਹਰਿਆਣਾ ਹਰਿਆਣੇ ਏਰੀਏ 'ਚ ਖੜਾ ਦੋਸਤੋ ਵਛੇਰਾ ਇਹ। ਜੇ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਬਾਈ ਦੇ ਪਿੰਡ ਦਾ ਨਾਮ ਮੈਂ ਭੁੱਲ ਗਿਆ, ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਜ਼ਰੂਰ ਕਰਿਓ। ਜੇ ਕੋਈ ਅਰਜਨ ਰੌਲੀ ਵਾਲੇ ਬਲੱਡ ਖਰੀਦਣਾ ਚਾਹੁੰਦਾ, ਉਸ ਦਾ ਵਛੇਰਾ ਇਹ ਬਹੁਤ ਚੰਗਾ ਵਛੇਰਾ, ਤੇ ਬਾਈ ਨਾਲ ਫੋਨ ਤੇ ਗੱਲ ਕਰ ਲਿਓ ਜੇ ਤੁਹਾਨੂੰ ਪਸੰਦ ਆਉਂਦਾ, ਕੋਈ ਖਰੀਦਣਾ ਚਾਹੁੰਦਾ। ਦੇਖੋ ਤੁਸੀਂ ਬਣਤਰਾਂ ਬੁਣਤਰਾਂ ਵਛੇਰੇ ਦੀ, ਲੰਬਾਈ ਵਗੈਰਾ, ਐਨ ਸੋਹਣਾ ਵਛੇਰਾ ਗਾ ਘਰੇ ਤਿਆਰ ਕਰਨ ਵਾਸਤੇ। ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਲਿਓ। ਆਪਾਂ ਬਾਈ ਦਾ ਨੰਬਰ ਦੇਤਾ ਸਕਰੀਨ ਤੇ। ਧੰਨਵਾਦ।